ਗਾਣਾ ਗਾਓ। ਜਾਓ ਜੀ।
ਤੇ ਫੇ ਪਾਗਲੀ ਆ ਕਰੇ ਮੈਂ ਕਹਿੰਦਾ ਇਹ।
ਅਬ ਤੁਹਾਨੂੰ ਮੈਂ ਆਪਣਾ ਦਿਖਾਉਣੀ ਆ ਨਵਾਂ ਸੂਟ, ਜ਼ਰੂਰ ਦੇਖਿਓ ਤੇ ਕਮੈਂਟ ਕਰਿਓ ਕਿੱਦਾਂ ਦਾ ਲੱਗਾ। Thank you.
ਹਿੰਗ ਲੱਗੇ ਨਾ ਫਟਕੜੀ, ਰੰਗ ਚੌਖੇ ਤੇ ਚੌਖਾ। ਉਹ ਇੱਦੇ ਕਿਦਾਂ ਭੈਣ ਦੀ।
ਐਦਾਂ 40 ਸਾਲ ਬਾਅਦ ਆ ਲੱਗਾ ਕਮਰਾ ਦੁਬਾਰਾ ਤੋਂ ਬਣਨ। ਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਲੋ ਜੀ, ਕੱਲ ਤੁਸੀਂ ਦੇਖਿਆ ਹੀ ਸੀ ਕਿ ਆਪਾਂ ਥੋੜਾ ਜਿਹਾ ਕੰਮ ਨਿਬੇੜ ਦਿੱਤਾ ਹੈ ਘਰ ਦਾ ਤੇ ਹੁਣ ਬਾਕੀ ਦਾ ਕੰਮ ਜਿਹੜਾ ਕਰਨਾ ਉਹ ਸਟਾਰਟ ਕਰਨ ਲੱਗੇ ਆ। ਤੇ ਜਿਹੜੀਆਂ ਤੋੜ ਦਿੱਤੀਆਂ ਆ ਬਾਕੀ ਗਿੱਠੀਆਂ, ਤੇ ਹੁਣ ਅੱਜ ਉੱਪਰਲੀ ਗਿੱਠੀ ਵੀ ਤੋੜ ਦੇਣੀ ਆ ਤੇ ਕਲਰ ਕੁਲਰ ਸਾਰਾ ਲਾਵਾਂਗੇ, ਹੁਣ ਕਲਰ ਵੀ ਕਰਨਾ ਆ ਤੇ ਫਿਰ ਉਹ ਸਾਰੀ ਗਿੱਠੀਆਂ ਭਰਨੀਆਂ ਆ, ਸੀਮੈਂਟ ਲਿਆਵਾਂਗੇ, ਰੇਤਾ ਵਗੈਰਾ ਸਾਰਾ ਕੁਝ ਸਮਾਨ ਲਿਆਉਣਾ ਅੱਜ। ਇੱਦੇ ਵਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। Thank you ਜੀ। ਇੱਦਾਂ ਮੰਜਾ ਡਾਲਿਆ ਸੀ ਅਸੀਂ ਤੇ ਮੰਜੇ ਤੇ ਬੈਠੇ ਆ ਤੇ ਹੁਣ ਜਿਹੜਾ ਬਾਕੀ ਇੱਧਰ ਬੈੱਡ ਲਾਏ ਸੀ ਤਾਂ ਤੁਸੀਂ ਦੇਖਿਆ ਹੀ ਹੋਣਾ ਸੀ। ਤੇ ਆਹ ਜਿਹੜੇ ਗਿੱਠੀਆਂ ਤੋੜ ਦਿੱਤੀਆਂ ਆ ਤੇ ਆਹ ਸਰੀਏ ਵੀ ਤੋੜਤੇ ਆ, ਤਾਂ ਹੁਣ ਆਹ ਵਾਲੀ ਗਿੱਠੀ ਸਾਰਾ ਸਮਾਨ ਲਾਉਣਾ ਆ ਤੇ ਸਾਰਾ ਸਮਾਨ ਲਾ ਕੇ ਤੇ ਗਿੱਠੀ ਵੀ ਤੋੜ ਦੇਣੀ ਆ। ਤਾਂ ਆਹ ਗਿੱਠੀਆਂ ਜਿਹੜੀਆਂ ਅੱਜ ਭਰਨੀਆਂ ਆ ਤੇ ਬਾਕੀ ਆ ਕਲਰ ਵੀ ਸਾਰਾ ਸਾਫ਼ ਕਰਨਾ ਆ, ਲਾ ਲੈਣਾ ਕਲਰ, ਕਿਉਂਕਿ ਕਲਰ ਵੀ ਹੋਰ ਕਰਨਾ ਆ। ਕੰਮ ਸਟਾਰਟ ਹੋ ਗਿਆ ਤੇ ਉੱਪਰੋਂ ਸਾਰਾ ਸਮਾਨ ਲਾ ਦਿੱਤਾ ਆ ਤੇ ਆਹ ਪਏ ਮੰਮੀ ਦੇ ਕੱਪੜੇ ਤੇ ਲਾ ਤੇ ਜਿਹੜੇ ਕੱਪੜੇ ਆ ਨਾ ਉਹ ਸਾਰੇ ਆਪਾਂ ਸਾਰਿਆਂ ਨੂੰ ਕਹਿੰਦੇ ਸੀ ਕਿ ਕੀਲੀਆਂ ਦੇ ਹੁਣ ਕੱਪੜੇ ਨਾ ਟੰਗਿਓ, ਤੇ ਕੀਲਿਆਂ ਦੇ ਕੱਪੜੇ ਟੰਗਣੇ ਹੁਣ।
ਕੱਪੜਾ ਬੰਦ ਕਰ ਦੇ। ਕੀਲੀਆਂ ਦੇ ਦੇਖਦੇ ਕਰਦੇ ਕੋਈ ਇੰਤਜ਼ਾਮ।
ਸਾਰੇ ਕਹਿੰਦੇ ਕੀਲੀਆਂ ਦੇ ਕੱਪੜੇ ਹੁਣ ਬਿਲਕੁਲ ਨਾ ਟੰਗਿਓ, ਹੈ ਨੀ ਚੰਗੇ ਲੱਗਦੇ ਕਮਰੇ।
ਤੇ ਬਾਹਰ ਮਾਰਨ ਵਾਲੇ ਕੱਪੜੇ ਹਾਏ।
ਉੱਪਰੋਂ ਵੀ ਸਾਰਾ ਲਾਤਾ ਆ ਤੇ ਹੁਣ ਉੱਪਰੋਂ ਲੱਗਿਆ ਜੀ ਭੰਨਣ। ਕੰਮ ਸਟਾਰਟ ਹੋ ਗਿਆ ਆ, ਗਰਮੀ ਬਹੁਤ ਜ਼ਿਆਦਾ ਆ। ਤੇ ਹਲੀਨ ਆ ਬੈਠੀ ਆ, ਆ ਸੈਜੂ ਆ ਤੇ ਆ ਡੈਡੀ।
ਇਹ ਡਿੱਗੂ ਤਾਂ ਨਹੀਂ, ਇਦਾਂ ਤਾਂ ਨੀ ਡਿੱਗਦੀ ਕਿਤੇ।
ਹੈਂ, ਜਾਂ ਪਹਿਲਾਂ ਤੋੜ ਲਓ, ਉੱਪਰਲੀ ਤੋੜ ਲਓ ਨਾ ਪਹਿਲਾਂ,
ਇਹਦਾ ਨਹੀਂ ਪਤਾ ਨਹੀਂ ਡਿੱਗਣੀ। ਉਹ ਨਹੀਂ ਡਿੱਗਦੀ, ਨਹੀਂ ਡਿੱਗਦੀ।
ਹੂੰ।
ਨਹੀਂ, ਮੈਂ ਹੱਥ ਨਾਲ ਡਿੱਗਣਾ, ਲੱਤ ਨਹੀਂ ਡਿੱਗਣ ਲੱਗੀ।
ਤੇ ਜੇ ਉੱਪਰੋਂ ਹੀ ਤੋੜ ਲਓ ਪਹਿਲਾਂ ਫੇਰ।
ਡਿੱਗ ਨਾ ਜਾਵੇ, ਸਿਰ ਤੇ ਆਉਣੀ ਸਾਰੀ।
ਨਹੀਂ ਸਿੱਧੀ।
ਉੱਪਰੋਂ ਤੋੜ ਲਓ ਪਹਿਲਾਂ। ਹਾਂ ਲੈ, ਇਹ ਤਾਂ ਉੱਦਾਂ ਹੀ ਆ ਜਾਣੀ ਥੱਲੇ।
ਗੜੀ ਤੇ ਹੈਗੀ ਏ।
ਉਹ ਏਦਾਂ ਨਹੀਂ ਥੱਲੇ ਆਉਣੀ। ਉਹ ਸੱਬਲ ਕਿੱਥੇ? ਸੱਬਲ ਮਾਰੋ ਦੋ ਇੱਕ ਸੱਬਲ। ਆ ਵੀ ਲਾ।
ਮੈਂ ਹੈਗਾ ਡੈਡੀ ਬੋਲਿਓ ਯਾਰ ਵਿੱਚ, ਬੋਲਿਓ ਯਾਰ ਵਿੱਚ,
ਕੀ ਬੋਲਾਂ?
ਕੁਛ ਵੀ ਬੋਲੋ।
Hello hello hello.
ਇਹ ਔਨ ਕਰਨਾ ਪੈਣਾ ਮੈਨੂੰ ਲੱਗਦਾ ਖੁਦ। ਇਹ ਕਿੱਥੋਂ ਆਉਣਾ ਹੁਣ, ਕਿੱਥੋਂ ਹੋਣਾ ਸਾਰਾ ਹੁਣ ਇਹ ਮੈਨੂੰ ਪਤਾ ਨਹੀਂ ਕਿੱਥੋਂ ਹੁੰਦਾ।
ਇਹ ਆਓ ਕਿੱਥੇ ਨਾ
ਮੁੜ ਜਾਵੇ ਪਾਗਲ
ਲੈ ਲਾ।
ਡੈਡੀ। ਮੈਂ
ਕਿੱਥੋਂ ਆਉਣ ਹੁਣ?
ਆ ਮੈਂ ਕਰਿਆ ਹੁਣ।
ਆਹ ਵੀ ਤੋੜਨ ਲੱਗਾ।
ਹਾਂ,
ਲਿਆ।
ਜਸਲੀਨ, ਇਹ ਕੀ ਹੁੰਦਾ ਬੱਟੂ?
ਮੈਂ ਕਿਹਾ ਇਹਨੂੰ ਕਹਿੰਦੇ ਸੱਦਦੇ ਆ।
ਸੱਦਦੇ ਆ। ਮੈਂ ਤੁਹਾਨੂੰ ਕਹਾਂਗੀ ਕੰਮ ਕਰੋ। ਲੈ ਬਸ ਕਰੋ, ਫੜਾ ਦੋ ਇੱਧਰ। ਜਸਲੀਨ,
ਆਈ।
ਚੱਲ ਬਹੁਤ ਹੋ
ਡੈਡੀ ਬੋਲੋ ਤੁਸੀਂ।
ਦਾਦੂ ਜੀ ਆਰਡਰ ਕਰਨ ਲੱਗੇ ਆ ਮੈਂ ਵਿੱਚ।
ਮੈਂ ਕੁਝ ਐਂਟਰੀ
ਕੀ ਕਰਨ ਲੱਗੇ? ਚਲ।
ਹੈਲੋ।
ਨਾਲ ਲਾਓ ਥੋੜਾ
ਨਾਲ ਲਾਓ ਮੂੰਹ ਤੇ।
ਹੈਲੋ ਹੈਲੋ, ਲੋ ਜੀ, ਫੱਟਾ ਟੁੱਟ ਗਿਆ।
ਮੂੰਹ।
ਬਸ ਹੋ ਗਈ ਤਿਆਰੀ ਇਹਦੀ।
ਕਹਿਣ ਲੱਗਾ ਲੈਂਟਰ।
ਹੈਲੋ।
ਲੈਂਟਰ ਬੈਕ।
ਮੈंने ਮੇਰਾ ਬਾਹਾ ਤੋੜ ਦਿੱਤਾ।
ਲੈਂਟਰ ਦਾਦੂ ਦੇ ਪਾਇਆ ਤੋੜਤਾ, ਹੁਣ ਪਾਪਾ ਦਾ ਪੈਣ ਲੱਗਾ ਲੈਂਟਰ।
ਸੱਬਲ ਸੱਬਲ ਹੈ ਨਹੀਂ।
ਪਾਪਾ ਦਾ ਵੈਨ ਲੱਗਾ, ਕਹਿੰਦੇ ਲੈਂਟਰ।
ਸੱਬਲ।
ਹੁਣ ਉੱਥੇ ਕੱਪੜੇ ਵੀ ਤੰਗ ਹੁੰਦੇ।
ਵੱਡੀ ਸੱਬਲ ਪਾ ਦੇ।
ਹੁਣ ਦਾਦੀ ਪਰੇਸ਼ਾਨ ਹੋਈ ਆ। ਦਾਦੀ ਕਹਿੰਦੀ ਮੇਰੇ ਕੱਪੜੇ ਕਿੱਥੇ ਰੱਖੂੰਗੀ ਜਾ ਕੇ ਮੈਂ?
ਮੈਂ ਫੇਰ ਵੀ ਡਿੱਗਣਾ ਕੋਈ ਨਹੀਂ।
ਜੱਸੂ ਕਹਿੰਦੀ ਮੈਂ ਵੀ ਮੈਂ ਖੋਲਾ।
ਅਲਮਾਰੀ ਅਲਮਾਰੀ ਕੋਈ
ਉਹਨੇ ਵੀ ਨੂੰ ਕਹਿਤਾ।
ਡੈਡੀ ਵੀ ਆ ਗਏ ਆ ਸੱਬਲ ਲੈ ਕੇ। ਡੈਡੀ ਕਹਿੰਦੇ ਮੈਂ ਵੀ ਤੋੜਾਂ, ਬਹੁਤ ਜ਼ਿਆਦਾ ਗਰਮੀ ਆ। ਡੈਡੀ ਸੱਬਲ ਨਾਲ ਤੋੜਨ ਦੇ ਆ।
ਨਾ ਇੱਦੀ ਤੋੜੀ ਜਾਂਦੇ ਛੱਡ ਤੂੰ। ਆ ਲੈ ਗਏ ਬਸ। ਅਰੇ।
ਇਹ ਤੋੜਨਾ ਤੋੜ ਕੇ ਇਸ ਗੱਲ ਬਾਨੀ ਸਾਰੀ। ਇੱਟਾਂ ਵੀ ਗਲ ਗਈਆਂ, ਉਹਦਾ ਹਾਲ ਹੈ
ਬਾਲਟੀ ਨਾਲ ਰੱਖੀ।
ਬੁਰਸ਼ ਬੁਰਸ਼ ਅੱਛਾ।
ਹਾਂ ਬੰਦੇ ਦੀ।
ਐਂਟਰੀ ਹੋ ਗਈ ਹੈ ਜੀ ਮਹਾਨ ਬੰਦੇ ਦੀ, ਮਹਾਨ ਸ਼ਖਸੀਅਤ ਦੀ। ਜਿਹਨਾਂ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ।
ਕਹਿੰਦੇ ਕਹਿੰਦੇ ਆ ਕੀਲੀਆਂ ਹੁਣ ਕੱਪੜੇ ਨਾ ਟੰਗਿਓ।
ਅੱਛਾ।
ਅੱਛਾ,
ਤੇਰੇ ਬਣ ਕੇ ਰਹੂੰਗੀ ਪਛਾਣਾ ਕਭੀ ਖਾਨ।
ਨਾ ਟੰਗਾਉਣੇ।
ਕਹਿੰਦੇ ਬਹੁਤ ਗੰਦੇ ਲੱਗਦੇ ਟੰਗੇ ਇਹ ਸੁਥਰਾ।
ਕੱਪੜੇ ਮੈਂ ਨਾਲ ਕੀ ਕਹਿੰਦੇ, ਇੰਨੇ ਕੱਪੜੇ ਕਿੱਥੋਂ ਲੈ ਕੇ ਆ ਗਈ ਮਾਤਾ ਤੁਹਾਡੀ?
ਅਈ ਗਏ,
ਦੁਕਾਨ ਪਾਈ ਆ ਭੈਣ।
ਕਹਿੰਦੇ 3 ਲੱਖ ਰੁਪਏ ਬਣਦਾ ਇੰਨੇ ਕੱਪੜਿਆਂ ਦਾ। ਆ ਲੈ
ਕਹਿੰਦੇ 6 ਗੱਡੀਆਂ ਆ ਜਾਣੀਆਂ ਤੁਹਾਡੀਆਂ।
ਪਿਆਰ ਬਜੋ।
ਮੈਂ ਫੜਾਓ ਜਰਾ ਦਾਦੀ ਨੂੰ ਥੋੜੀ ਜਿਹੀ ਮਹਿਫਲ ਲੱਗੀ।
ਦਾਦੀ ਗਾਣਾ ਗਾਣਾ ਸੁਣਾਓਗੇ ਦਾਦੀ?
ਮੈਂ ਫੜਾਓ, ਗਾਣਾ ਸੁਣਾਓਗੀ ਦਾਦੀ, ਮਹਿਫਲ ਲਾਊਗੀ। ਮੰਮੀ ਇੱਥੇ ਕਿਹਨੂੰ ਆਓ, ਥੋੜਾ ਜਿਹਾ ਇੱਥੇ ਕਿਹਨੂੰ ਆਓ।
ਬੈਗ ਆ ਵੱਡਾ ਬਿਨਾਂ ਸੂਟ ਖਾਣੇ।
ਜਾਂ ਰੱਬ ਵਿੱਚ ਆਇਆ ਕਹਾਂ ਇਹ ਕਰਦੀ ਕੁੜੀ ਆ।
ਫੇਰ ਕੀ ਹੋਇਆ? ਤੇ ਕਹਿਣਾ ਸਾਰਿਆਂ ਨੇ ਇਹ ਕੀ ਕਰਦੀ ਬੁੜੀ। ਨਹੀਂ ਕੋਈ ਕਹਿੰਦਾ, ਇੱਥੇ ਆਓ, ਅਸੀਂ ਰੌਣਕ ਮੇਲਾ ਨੀ ਲਾਉਣਾ। ਜਿਹੜਾ ਗਾਊ ਉਹ ਮੇਰੇ ਨਾਲ ਗੱਲ ਕਰਾ ਦਿਓ। ਇੱਥੇ ਗਾਓ, ਆ ਸਟੇਜ ਤੇ ਆ ਗਏ ਮੰਮੀ ਜੀ, ਗਾਣਾ ਗਾਓ।
Hello hello hello. ਘਰ ਹੈਲੋ, ਘਰ ਵਿੱਚ ਕੰਮ ਹੋ ਰਿਹਾ ਹੈ, ਬਹੁਤ ਤੋੜਾ ਤਾੜੀ ਲੱਗੀ ਹੋਆ।
ਥੋੜੋ ਥਾੜੀ ਥੋੜੋ ਥਾੜੀ
ਥੋੜਾ ਥੋੜਾ
ਜੋ ਫੱਟਾ ਜੋ ਗੀਟੀ ਸਭ ਢਾਹ ਦਿੱਤੇ ਆ।
ਥੋੜੋ ਥੋੜੀ।
ਜਿੱਦਾਂ ਤੁਸੀਂ ਕਹਿੰਦੇ ਸੀ ਓਦਾਂ ਹੋ ਗਿਆ।
ਜਿੱਦਾਂ ਤੁਸੀਂ ਕਹਿੰਦੇ ਉਦਾਂ ਹੋ ਗਿਆ।
ਧੰਨਵਾਦ ਤੁਹਾਡੇ।
ਜਿਹੜੇ ਕਹਿੰਦੇ ਆ
ਹੈਲੋ, ਦਾਦੀ ਦੀ ਹੁਣ ਐਂਟਰੀ ਹੋ ਗਈ ਆ, ਹੁਣ ਹੋਊਗੀ ਦਾਦੂ ਦੀ।
ਦਾਦੂ
ਬੋਲੋ ਦਾਦੂ।
ਨਾ, ਮੈਂ ਨਹੀਂ ਬੋਲਣਾ।
ਦਾਦੂ ਕਹਿੰਦੇ ਮੈਂ ਨਹੀਂ ਬੋਲਣਾ।
ਦਾਦੂ ਜ਼ਿਆਦਾ ਹੀ ਗੁੱਸੇ ਜਾ।
ਦਾਦੂ ਕਹਿੰਦੇ ਦਾਦੀ ਨੂੰ ਉੱਧਰ ਭੇਜੋ।
ਦਾਦੂ ਕਹਿੰਦੇ ਦਾਦੀ ਨੂੰ ਉਧਰ।
ਆ ਭਾਜੀ ਕੋਈ ਵੜ ਜਾਂਦੇ ਆ।
ਮੰਮੀ ਉਹ ਵਾਲਾ ਗਾਣਾ ਸੁਣਾਈ ਜਿਹੜਾ ਸੁਣਾਉਂਦੇ ਸੀ।
ਆ ਨਹੀਂ ਡਿੱਗੀਆਂ ਉੱਪਰ ਨੂੰ।
ਔਰ ਬਾਬੇ ਦੀ ਭੇੜਾ।
ਸੁਣਾਇਆ ਬਾਬੇ ਦੀ ਭੇਟ ਹੀ ਸੁਣਾ ਦੋ।
ਦਾਦੀ, ਬਾਬੇ ਦੀ ਭੇਟੀ ਸੁਣਾ ਲਓ।
ਤੂੰ ਨਾ ਕੇ ਗਾ ਕੇ ਜੇ ਬਾਬਾ ਨੇ ਦਾਲ ਤੰਦੇ ਹੋਏ।
ਮੈਨੂੰ ਨੀ ਪਤਾ ਬਾਬੇ ਦੀ ਭੇਟੀ ਕਿੱਦਾਂ ਗਾਈ।
ਪਹਿਲਾਂ ਫੋਟੋ ਵੀ ਚੱਕ ਲੈਂਦੇ ਆ।
ਜੀ ਉਹਨੇ ਕਿਤੇ ਕਿਤੇ
ਹਾਏ ਹਾਏ,
ਦਾਦੀ ਮੈਨੂੰ ਹੁਣੀ ਤੋਂ ਹੁਣੀ ਬਾਬੇ ਦੀ ਭੇਟੀ ਸੁਣਾਓ।
ਪੇਟੀ ਉਬਲ ਗਈ ਆ ਜੀ,
ਉੱਬਲ ਗਈ ਬਾਪ ਦਾਦੀ ਦੇ ਬੇਟੀ ਉੱਬਲ ਗਈ।
ਉਬਲ ਗਈ ਵੀ ਉਬਲ।
ਤਾਂ ਲਾਉਣੀ ਆ ਇਹਨੂੰ ਫੜਾ।
ਉੱਬਲ ਗਈ, ਉੱਬਲ ਗਈ, ਉੱਬਲ ਗਈ।
ਲਓ ਜੀ, ਕੁੜੀ ਚੱਲੀ ਆ ਹੁਣ ਉਧਰ, ਇੱਧਰ ਕੁੜੀ ਗਈ ਆ ਉਬਲ।
ਟੱਕੋ ਵਾਂਗਾ। ਮੰਮਾ, ਇਹ ਬੰਦ ਹੋ ਗਿਆ। ਮੈਂ ਟੱਕੋ ਵਾਂਗੂ ਵਾਂਗੂ ਕਰਿਆ
ਹੈਲੋ ਹੈਲੋ, ਇਹ ਬੰਦ ਹੀ ਹੋ ਗਿਆ।
ਤਾਂ ਬੰਦ ਹੀ ਹੋ ਗਿਆ।
ਓਏ, ਬੰਦ ਹੀ ਹੋ ਗਿਆ।
ਇਹਨੂੰ ਔਨ ਕਿੱਦਾਂ ਕਰਨਾ?
ਦੁਬਾਰਾ ਔਨ ਕਰ ਲਓ।
ਕਿੱਥੋਂ ਹੋਣਾ?
ਇਹ ਬੰਦ ਕੇ ਰਹੂੰਗੀ ਪਰਛਾਵਾਂ।
ਜੇ ਮੈਂ ਬੁਲਾਵਾਂ ਹਾਣ ਦੀਏ ਨੀ, ਮੈਂ ਤਾਂ ਕਰਕੇ ਫਲਾਈ ਆਵਾਂ। ਇਹ ਬੰਦ ਹੋ ਗਿਆ, ਫਲਾਈ ਫਲੂਈ। ਔਨ ਕਰਿਓ ਜੀ।
ਇਹ ਬੇਨਤੀ ਕਰਦੇ ਆ ਕਿ ਸਾਰੇ ਮੈਂਬਰਾਂ ਅੱਗੇ ਇਹ ਬੇਨਤੀ ਕਰਦੇ ਆ ਕਿ ਭਾਈ ਨਾਲ ਹੋ ਕੇ ਕੰਮ ਕਰਾਓ ਤੇ ਆਪੋ ਆਪਣੇ ਸਮਾਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ। ਕੋਈ ਸੱਟ ਚੋਟ ਲੱਗਦੀ ਆ ਤੇ ਆਪਣੀ ਸੇਫਟੀ ਰੱਖਿਓ ਤੇ ਮਾਤਾ ਨੂੰ ਲੈ ਕੇ ਆਓ ਉਧਰੋਂ।
ਬਸ ਕਰੋ, ਕੰਮ ਕਰੋ, ਜ਼ਿਆਦਾ ਗੱਲਾਂ ਨਾ ਮਾਰੋ। ਮਾਰਨ ਲੱਗਿਓ।
ਦਾਦੀ ਨੂੰ ਬੋਲੋ।
Hello hello hello.
ਮਾਤਾ ਨੇ ਪਹਿਲੇ ਗਾਣੇ ਗਾਤੇ ਆ।
ਜੇ ਮੈਂ ਬੁਲਾਵਾਂ ਹਾਣ ਦੀਏ ਨੀ, ਮੈਂ ਕਰਕੇ ਫਲਾਈ ਆਵਾਂ।
ਲੈ, ਹੋਰ ਗਿਟਾਰ ਨਾ ਮਾਰੀ, ਹੋਰ ਗਿਟਾਰ ਨਾ।
ਮੈਂ ਵੀ ਸੁਣਾਉਂਗੀ ਤੁਹਾਨੂੰ ਇੱਕ ਵਧੀਆ ਗਾਣਾ। ਤੇ ਕਿਹੜਾ ਸੁਣਨਾ ਚਾਹੁੰਦੇ ਹੋ ਤੁਸੀਂ? ਗਾਣਾ ਕਿਹੜਾ ਸੁਣਨਾ ਚਾਹੁੰਦੇ ਹੋ?
ਯਾਰ ਤੁਸੀਂ ਪਹਿਲਾਂ ਗਾਇਆ।
ਕੋਈ ਵੀ ਨਹੀਂ।
ਬਈ।
ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਨੀ ਤੇਰਾ ਬਣ ਕੇ ਰਹਾਂ ਪਰਛਾਵਾਂ, ਜੇ ਮੈਂ ਬੁਲਾਵਾਂ ਹਾਣ ਦੀ ਏ, ਨੀ ਮੈਂ ਕਰਕੇ ਫਲਾਈ ਆਵਾਂ।
ਕਿੱਥੇ ਆ ਉਹ ਥੋੜੀ ਥੋੜੀ?
ਟੁੱਟ ਗਿਆ ਇੱਥੋਂ ਤੇ ਹੁਣ ਬਹਿ ਗਿਆ ਜੀ ਰੈਸਟ ਤੇ।
ਹੁਣ ਸਲਾਹ ਕਰਦੇ ਪਏ ਆ ਕਿ ਕੀ ਇਸ ਤੋਂ ਬਾਅਦ ਕਿੰਨਾ ਸੀਮੈਂਟ ਲੱਗਣਾ ਤੇ ਕਿੰਨਾ ਕੀ ਲੱਗਣਾ।
ਕਿੰਨਾ ਸੀਮੈਂਟ ਲੱਗ ਜੂ?
ਇੱਕ ਬੋਰਾ ਕਹਿੰਦੇ ਪਏ ਸੀਮੈਂਟ ਦਾ।
ਇੱਕ ਬੋਰਾ ਸੀਮੈਂਟ ਦਾ।
ਇੱਕ ਬੋਰਾ ਸੀਮੈਂਟ ਦਾ ਲੱਗ ਜਾਣਾ ਤੇ ਜੇ ਬਾਲਟੀ ਦਾ ਰੰਗ ਕਰਨਾ ਤਾਂ ਉਹ ਬਹੁਤ ਲੱਗਣਾ।
ਦੋ ਬਾਲਟੀਆਂ ਲੱਗ ਜਾਣਗੀਆਂ।
ਸੋ ਲੱਗ ਜਾਣੀ ਆਰਾਮ ਨਾਲ, ਲੱਗ ਜਾਣੀ ਦੋ ਬਾਲਟੀਆਂ, ਕਿਉਂਕਿ ਹੁਣ ਸਾਰੀਆਂ ਕੰਧਾਂ ਪੱਧਰੀਆਂ ਹੋ ਗਈਆਂ।
ਲੱਗਣੀਆਂ ਕਿਹਨੂੰ ਆ? ਇੱਕ ਇੱਧਰ ਆ, ਇੱਕ ਇੱਧਰ ਆ, ਆ ਵੀ ਪਰ ਪੱਧਰੀਆਂ ਹੋ ਗਈਆਂ।
ਤਾਂ ਫਿਰ ਸਾਰੀਆਂ ਹੀ ਪੱਧਰੀਆਂ ਹੋਣੇ, ਦੱਸ ਲੱਗਣੀਆਂ ਕਹਿੰਦੇ ਕਿਹਨੂੰ ਆ?
ਇੱਧਰ
ਇੱਧਰਲੀ ਕੰਧ ਤੇ ਲੱਗਣੀਆਂ, ਇੱਕ, ਦੋ, ਤਿੰਨ ਨੂੰ ਤਾਂ ਲੱਗਣੀਆਂ ਨਾ। ਇੱਧਰ ਨੂੰ ਇੱਧਰ ਦਰਵਾਜ਼ੇ ਤੱਕ ਹੀ ਆ।
ਇੱਧਰ ਵੀ ਦੱਸ, ਜੇ ਨਹੀਂ ਵੀ ਲੱਗਣੇ ਖਾਨੇ ਤਾਂ ਲੱਗਣੇ ਹੀ ਆ ਵਿੱਚ।
ਆਹੋ, ਲੱਗਣਾ ਸਾਰੇ ਰੱਖਣੇ ਥੋੜੇ ਵਿੱਚ ਹੀ ਆ।
ਵਿੱਚੋਂ ਤਾਂ ਖਾਨੇ ਪੈਣੇ, ਹੁਣ ਪੀਲੇ ਥੋੜੀ ਛੱਡਣੇ ਇਹ। ਕਿੱਡਾ ਕਮਰਾ ਆ, ਆਰਾਮ ਨਾਲ ਲੱਗ ਹੀ ਜਾਣੀਆਂ ਦੋ ਬਾਲਟੀਆਂ। ਦੋ ਦੂਜੇ ਦੋ ਕੋਟ ਹੋਣੇ ਇੱਥੇ, ਇੱਕ ਕੋਟ ਥੋੜੀ
ਆਹ ਦੋ ਖਾਨੇ ਇੱਧਰ ਰਹਿਣ ਦਾਂਗੇ ਇੱਦਾਂ ਹੀ, ਆਹ ਵਾਲਾ ਤਾਂ ਉਹ ਵਾਲਾ ਤੋੜਨਾ ਪਊ।
ਕਿਉਂਕਿ ਇੱਟਾਂ ਬਹੁਤ ਚਾਹੀਦੀਆਂ। ਇੱਟਾਂ ਕਿੱਥੋਂ ਲੈਣੀਆਂ ਇੰਨੀਆਂ? ਭਰਨ ਨੂੰ ਤਾਂ ਭਰ ਦਈਏ ਵੀ, ਉਹ ਤਾਂ ਭਰਨ ਦੇਣੇ ਚਾਹੀਦੇ ਸੀ, ਕੰਧਾਂ ਪਲੇਨ ਹੋ ਜਾਣੀਆਂ।
ਉਹ ਇੱਟਾਂ ਉਹ ਲੱਗਣੀ, ਇੱਟਾਂ ਕਿੱਥੋਂ ਲੈ ਕੇ ਆਉਣੀਆਂ?
ਫਿਰ ਇੱਟਾਂ ਵੀ ਮੁੱਲ ਲਿਆਉਣੀਆਂ ਪੈਣੀਆਂ, ਉਹ ਕੰਮ ਵੱਧ ਜਾਣਾ।
ਉਹਨੇ ਬੱਲੀ ਦੀ ਰੋੜੀ ਚੱਕ ਲੈਣਾ, ਬੱਲੀ ਦੀ ਰੋੜੀ ਚੱਕ ਲੈਣਾ।
ਹੈਂ,
ਸਾਰੇ ਭਰਨੇ ਆ।
ਫੇਰ ਹੀ ਗੱਲ ਬਣਨੀ ਵਧੀਆ, ਸਿੱਧੀਆਂ ਕੰਧਾਂ ਹੋ ਜਾਣੀਆਂ।
ਫਿਰ ਤਾਂ ਅੱਜ ਆ ਤੋੜ ਤੋੜ ਕੇ ਤਾਂ ਸੀਮਟ ਸਮੂਟ ਲੈ ਲਈਏ ਸ਼ਾਮ ਨੂੰ, ਕੱਲ ਨੂੰ।
ਸਾਰਾ ਕੁਝ ਤੋੜ ਦੋ ਅੱਜ।
ਫੱਟਾ ਫੁੱਟਾ ਵੀ ਤੋੜ ਦਈਏ।
ਅੱਜ ਫੱਟਾ ਟੁੱਟਣ, ਅੱਧਾ ਟੁੱਟ ਗਿਆ, ਅੱਧਾ ਟੁੱਟਣਾ ਹੈ। ਦੇਖੋ ਤਾਂ
ਅੱਜ ਦੇਖਦੇ ਕਿੰਨਾ ਹੁੰਦਾ, ਤੁਸੀਂ ਇੱਥੇ ਬਣੇ ਰਹੋ ਸਾਰੇ ਜਣੇ ਬਲੌਗ ਨਾਲ, ਦੇਖਦੇ ਅੱਜ ਕਿੰਨਾ ਕੁ ਹੁੰਦਾ ਕਿੰਨਾ ਕੁ ਨਹੀਂ ਹੁੰਦਾ।
ਬਾਲਟੀ ਦਾ ਪਤਾ ਲੱਗਣਾ ਕਿੰਨੇ ਕੁ ਦੀ ਆਉਣੀ ਹੈ
ਹੈਂ?
2000 ਦੀ ਯਾਰ, 2500 ਦੀ।
ਬਾਲਟੀ ਦਾ।
ਨਾ, ਉਹ ਤਾਂ ਵੱਡੀ ਹੋਣੀ ਵੀ ਬਾਲਟੀ।
ਹਾਂ, ਆਹੋ ਵੱਡੀ ਲਿਆਵਾਂਗੇ ਫਿਰ ਦੋ ਤਾਂ ਫੇਰ ਉੱਥੇ ਗੱਲ ਆ ਜਾਣੀ ਆ।
ਮਿੱਟੀ ਜ਼ਿਆਦਾ ਪੈਣਾ ਬਣਨਾ।
ਉਹ ਹੀ ਵੱਡੀ ਇੱਕ ਲੈ ਲਈ, ਉਹਦਾ ਫੇਰ ਰੇਟ ਠੀਕ ਹੋਊਗਾ।
ਵੱਡੀ ਸਸਤੀ ਮਿਲਣੀ ਹੈ, ਛੋਟੀਆਂ ਜ਼ਿਆਦਾ ਮਿਲਣਗੀਆਂ। ਵੱਡੀ ਉੱਡੀ ਮਿਲਣੀ ਆ, ਉਹ ਜਿਹੜੀ ਪਈਆਂ ਅੱਜ ਬਾਹਰ।
ਜੇ ਛੋਟੀ
ਆਹੋ।
ਜੇ ਛੋਟੀ ਲਈ ਤਾਂ ਦੋ ਲਿਆਉਣੀਆਂ ਪੈਣੀਆਂ।
10 ਲੀਟਰ ਦੀ, 10 ਲੀਟਰ ਦੀ ਹੁੰਦੀ ਖਰੇ, ਇੱਕ ਹੁੰਦੀ ਆ 20 ਲੀਟਰ ਦੀ।
ਆਹੋ ਫੇਰ ਜੇ ਛੋਟੀ ਲਈ ਫੇਰ ਦੋ ਲਿਆਉਣੀਆਂ ਪੈਣੀਆਂ, ਜੇ ਵੱਡੀ ਲਈ ਫੇਰ ਉੱਥੇ ਗੱਲ ਆ ਜਾਣੀ।
ਦੇਖ ਲੈਂਦੇ ਹੁਣੇ ਕਿੰਨੇ ਦੀ ਆ ਉਹ ਆਨਲਾਈਨ।
ਏਸ਼ੀਅਨ ਫਰੈਂਡ ਮੇਰਾ।
ਇੱਟਾਂ ਢੋਣ ਨੂੰ ਰੇੜੀ ਲੈ ਆਇਓ ਉੱਥੋਂ ਹੀ।
ਰੋੜੇ।
ਰੋੜੇ ਪਤਾ, ਰੋੜੇ ਆਪਾਂ ਉਹ ਢੋ ਲਾਂਗੇ, ਉਹ ਸਾਡੇ ਆਹ ਜਿਹੜੇ ਖਾਨਿਆਂ ਚ ਉਹ ਚ ਫੂਕ ਹੋ ਜਾਣੀ ਸਾਰੀ, ਹਨਾ?
ਹੂੰ।
ਇਹ ਵੀ ਲੈ ਮੈਂ।
ਜਿਹੜੇ ਤੁਸੀਂ ਕਹਿੰਦੇ 50 ਰੁਪਏ ਲੱਗਦੇ ਆ।
ਆਹੋ।
ਇੱਕ ਦੇ ਤੇ 50 ਰੁਪਏ ਦਿੰਦੇ।
ਉਹ ਯਾਰ, ਉਹ ਦੇਖੋ।
ਇੱਕ ਦੇ ਢੋ ਲੈਣੀ ਆਪਾਂ।
ਦਿੰਦੇ ਉਹ ਬੰਦੇ ਲੇਕਿਨ ਜੋ ਦੇ ਦੇ
ਨਾ ਜੇ ਕਹੂਗਾ ਤਾਂ ਫਿਰ ਦੇਣੇ ਪੈਣੇ। ਲਓ ਜੀ, ਇਹ ਟੁੱਟ ਗਈ ਆ, ਅੱਧੀ ਰਹਿ ਗਈ ਆ। ਬਹੁਤ ਟਾਈਮ ਲੱਗਦਾ ਹੈ ਤੋੜਨ ਨੂੰ, ਘੱਟਾ ਮਿੱਟੀ, ਬੁਰਾ ਹਾਲ। ਗਰਮੀ 'ਚ ਬੈਠੇ ਆ, ਨਾ ਪੱਖਾ ਚਲਾ ਸਕਦੇ ਆ, ਕਿਉਂਕਿ ਪੱਖਾ ਚਲਾਓ ਫਿਰ ਅੱਖਾਂ 'ਚ ਮਿੱਟੀ ਪੈਂਦੀ ਆ ਇਹਨਾਂ ਦੇ। ਇਸ ਕਰਕੇ ਗਰਮੀ 'ਚ ਬੈਠਣਾ ਪਿਆ ਵੀ ਨਾਲ।
ਬੜੀਆਂ ਰੀ।
ਮਾਨ ਬੜੀ ਰੀਝਾਂ ਨਾਲ ਬਣਾਇਆ ਬਣਾ ਕੇ ਇੱਥੇ ਸਮਾਨ ਰੱਖਿਆ ਉਹਨੂੰ ਹੈ।
ਮੈਂ ਥੋੜੀ ਬਣਾਇਆ ਹੈ। ਤੇ ਭਾਪੇ ਹੋਣੀ ਇੱਧਰ।
ਹਾਂ।
ਅੱਛਾ ਅੱਛਾ,
ਭਾਪੇ ਹੋਣੀ ਇੱਧਰ।
ਨਾ, ਮੈਂ ਬਣਾਇਆ।
ਤੁਸੀਂ ਬਣਾਇਆ ਸੀ?
ਮੈਂ ਬਣਾਇਆ, ਉਹ ਬਾਅਦ ਹੀ ਕਰਾਏ ਆ ਕਮਰਾ ਪਾ ਕੇ।
ਅੱਛਾ,
ਹੋਰ।
ਨਹੀਂ, ਇਹ ਤੁਸੀਂ ਬਣਾਇਆ ਮਕਾਨ?
ਆਹੋ।
ਅੱਛਾ ਸਰ, ਤੁਸੀਂ ਮਕਾਨ।
ਉਹ ਕੀ ਹੁਣ ਗੱਲਾਂ ਤੇ ਕਰੀ ਜਾਂਦਾ, ਹੁਣ ਤੁਹਾਨੂੰ ਕੀ ਦੱਸੀਏ, ਤੁਹਾਨੂੰ ਕੀ ਦੱਸੀਏ।
ਹੁਣ ਕੀ ਕਰਨਾ, ਜੋ ਹੋ ਗਿਆ ਹੋ ਗਿਆ। ਉਹ ਜੀ ਆ ਸਾਰਾ ਹੀ ਹੁਣ ਟੁੱਟ ਗਈ ਆ ਜੀ ਗਿੱਠੀ ਆ, ਸਰੀਏ ਨਿਕਲੇ ਆ, ਆ ਬੜੀ ਗਿੱਠੀ ਦੇ ਉੱਪਰੋਂ।
ਛੇ ਸਾਲ ਡੇਢ।
ਆਹ ਦੇਖੋ ਕਿੰਨਾ ਪੁਰਾਣਾ ਸਰੀਆ, ਸਾਈਕਲ ਦਾ ਪਾਤਾ ਆ, ਸਾਈਕਲ ਦਾ ਪਾਤਾ ਆਹ, ਪਤਾ ਨੀ ਕੀ ਪਾਤਾ ਆ। ਆਹ ਕੀ ਸੀਗਾ? ਉਹ ਆਹ ਕਾਹਦਾ ਪਾਤਾ ਆ?
ਇਹ ਵੀ ਸਾਈਕਲ ਦਾ ਸਟੈਂਡ ਜਿਹਾ ਸੀ।
ਉਹ ਇਹ ਵੀ ਸਾਈਕਲ ਦਾ ਹੀ ਆ। ਆਹ ਦੇ ਭੈਣ ਦੇ ਅੱਗੇ ਸਾਈਕਲ ਹੀ ਢੇੜਦਾ ਆ ਪੂਰਾ।
ਮੇਰਾ
ਆਹ ਦੇ ਮੈਨੂੰ ਲੱਗਦਾ ਸਾਈਕਲ ਹੀ ਤਿਆਰ ਹੋ ਜਾਣਾ ਇੱਕ ਹੋਰ ਇੱਥੋਂ। ਆ ਵੀ ਸਾਈਕਲ ਦਾ, ਆ ਵੀ ਸਾਈਕਲ ਦਾ।
ਸਾਈਕਲ ਹੀ ਪੱਟ ਦਿੱਤਾ ਸਾਰਾ।
ਆਹ ਸਰੀਏ ਨਿਕਲੇ ਵਿੱਚੋਂ। ਆ ਆ ਆ ਕੀ ਸੂਆ ਜਿਹਾ?
ਇਹ ਹੁੰਦਾ ਸੀ ਮਤਲਬ ਸ਼ਰਾਬ ਕੱਢਣਾ ਹੁੰਦਾ ਸੀ।
ਅੱਛਾ, ਇਹਨਾਂ ਸਰਾ ਕੱਢਦੇ ਸੀ।
ਅੱਛਾ, ਇਹ ਪੁਰਾਣਾ ਦੇ ਲੋ, ਅੱਜ ਕਿੰਨਾ ਸਾਲ ਪੁਰਾਣਾ।
ਉਹ ਪੁਰਾਣਾ ਹੁੰਦੀ ਫਿਰ ਲੱਗੀ ਹੁੰਦੀ, ਮੁੱਠ ਜਿਹੀ ਲੱਗੀ ਹੁੰਦੀ ਤੇ ਰੱਸੀ ਨਾਲ ਐਂ ਕਰਕੇ
ਅੱਛਾ
ਅੱਛਾ, ਐਂ ਕਰੀ ਜਾਣਾ ਰੱਸੀ ਨਾਲ।
ਕੱਢ ਦਿੰਦੇ ਸੀ।
ਅੱਛਾ, ਲੈ
ਰੱਸੀ ਨਾਲ ਜਿਹੜਾ ਸ਼ਰਾਬ ਨਿਕਲ ਕੱਢੀ ਜਾਂਦੀ।
ਇਹਦੇ ਕੋਲ ਲੱਕੜੀ ਦੇਖੀ ਕੱਢ ਕੇ ਨਿਕਲ ਜਾਏਗੀ। ਆਹ ਹੁਣ ਵੀ ਕਾਮਯਾਬ ਆ ਇਹ, ਤਿੱਖਾ ਜੇ ਕੀਤਾ ਜਾਵੇ।
ਹੁੰਦਾ ਆ।
ਹੁਣ ਵੀ ਕਾਮਯਾਬ ਆ ਇਹ, ਤਿੱਖਾ ਕੀਤਾ ਜਾਵੇ।
ਨਹੀਂ, ਉਹ ਚੀਜ਼ ਹੋਵੇ ਨਾ ਘਰੇਲੂ ਜਿਹੀ, ਫਿਰ ਕੱਖ ਨਹੀਂ ਹੁੰਦਾ।
ਹੂੰ।
ਉੱਥੇ ਭਾਰ ਪਾਉਣਾ ਪੈਂਦਾ, ਉੱਥੇ ਭਾਰ ਪਾਉਂਦਾ, ਫੇਰ ਸਾਡਾ ਨਿਕਲ ਜਾਂਦਾ।
ਵਧੀਆ ਚੀਜ਼ ਆ।
ਬਹੁਤ ਤਿੱਖਾ ਹੁੰਦਾ।
ਅੱਗੇ ਮੋਟਰ ਉਹ ਸੀਗੀਆਂ, ਮਸ਼ੀਨਾਂ ਥੋੜੀ ਸੀਗੀਆਂ ਅੱਗੇ।
ਹੂੰ।
ਇਹ ਨਾ ਨਹੀਂ
ਕਿੰਨੇ ਸਾਲ ਪੁਰਾਣੀ, ਕਦੋਂ ਦੀ ਪਾਈ ਹੈ ਇਹ? 40 ਸਾਲ।
ਇਹ 81 82 ਬਣੇ।
81 82 ਦੇ ਬਣੇ ਆ ਇਹ।
ਲਿਖਿਆ ਵੀ ਖਰੇ, ਲਿਖਿਆ ਵੀ ਸੀ ਇੱਥੇ ਕਿਤੇ।
ਲਿਖਿਆ ਵਿੱਚ ਬੜੀ ਤੇ ਲਿਖਿਆ ਉੜ ਗਿਆ।
ਹਾਂ,
ਚੋਣ ਦੇ ਨਾਲ ਉੜ ਗਿਆ।
ਉਹਦੇ ਉੜ ਗਿਆ ਰੰਗ ਜਿਹੜਾ ਚੂਨਾ ਹੀ ਸੀ।
81 82 ਦੇ ਬਣੇ ਆ ਜੀ। ਆਹ ਦੇਖ ਲਓ ਕਿੰਨੇ ਸਾਲ ਪੁਰਾਣਾ ਇਹ। 82, 20 ਤੇ 20, 44 ਸਾਲ ਹੋ ਗਏ ਵੇ।
ਭਾਈ ਇਹ 100 ਸਾਲ ਸਰੀਆ ਬਣਿਆ। ਚੱਲ ਗਿਆ। ਪਾਣੀ ਕਦੋਂ ਦੀ ਬਣੀ ਹੋਇਆ?
ਆਹੋ, ਇਹ ਤਾਂ ਪਤਾ ਨਹੀਂ ਕਦੋਂ ਦੀ ਬਣੀ ਹੈ, ਉਹਦਾ 44 ਸਾਲ ਹੋ ਗਏ ਇਹਨੂੰ ਪਾਏ ਨੂੰ ਵਿੱਚ।
ਹਾਂ।
44 ਸਾਲ ਹੋ ਗਏ ਦੋਸਤੋ ਆਹ ਸਾਰਾ ਕੰਮ ਕਰਦਿਆਂ ਨੂੰ।
44 ਸਾਲ ਬਾਅਦ ਆ ਲੱਗਾ ਕਮਰਾ ਦੁਬਾਰਾ ਤੋਂ ਬਣਨ। ਮੰਮੀ ਨੂੰ ਕਿਹਾ ਪਾਣੀ ਪੂਣੀ ਪੁੱਛ ਲਓ। ਪੂਰੇ 44 ਸਾਲ ਬਾਅਦ 40 ਸੈਟਿੰਗ ਹੋਣ ਲੱਗੀ ਕਮਰੇ ਦੀ, ਕਿਉਂਕਿ ਪਤਾ ਕੀ ਗੱਲ ਸੀ, ਇਹ ਜਿਹੜਾ ਕਮਰਾ ਸੀ ਨਾ 44 ਸਾਲ ਹੋ ਗਏ ਇਹਨੂੰ ਬਣੇ ਨੂੰ, ਤੇ ਹੁਣ ਆਪਾਂ ਲੱਗੇ ਆ ਸੈਟਿੰਗ ਕਰਨ, ਕਿਉਂਕਿ ਸੈਟਿੰਗ ਵੀ ਨਹੀਂ ਹੋਈ ਉਹਦੀ।
ਹੋਇਆ ਨਹੀਂ ਉਹ ਵਿੱਚ। ਹਿੰਗ ਲੱਗੇ ਨਾ ਫਟਕੜੀ, ਰੰਗ ਚੌਖੇ ਤੇ ਚੌਖਾ।
ਆ ਫੜ ਪਾਣੀ।
ਉਹ ਇਹਦੇ ਕਿਦਾਂ ਭੈਣ ਦੀ, ਇਹ ਕਿਦਾਂ?
ਏਦਾਂ ਇਹ ਤਾਂ ਅੰਦਰ ਵੀ ਲੱਗਣਾ,
ਇਹ ਤਾਂ ਅੰਦਰੋਂ ਹੀ ਬਾਹਰ ਆ ਜਾਣਾ ਜਿਹੜਾ ਪੀਤਾ ਹੁਣ।
ਇਹ ਤਾਂ ਬਾਹਰ ਹੀ ਆ ਜਾਣਾ। ਫੜ ਪਾਣੀ। ਡੈਡੀ ਤੇ ਕਹਿਣ, ਡੈਡੀ ਪਹਿਲਾਂ ਕਹਿੰਦੇ, ਡੈਡੀ ਕਹਿੰਦੇ ਕੰਮ ਵੀ ਕਰਨਾ ਤੇ ਫੇਰ ਲਾਨਤ ਵੀ ਪਾਉਣੀ।
ਆਹ ਦੇਖ, ਇੰਨੇ ਨਾਲ ਹੀ ਤੋੜਨ ਦੇ ਨਾਲ ਕਿੰਨਾ ਖੁੱਲਾ ਲੱਗਦਾ ਕਮਰਾ।
ਬਹੁਤ ਸੋਹਣਾ ਲੱਗਣਾ ਇਹ ਬਣ ਗਿਆ ਤਾਂ।
ਆਹ ਤਾਂ ਬੈੱਡ ਦੇ ਦਿੱਤਾ, ਕਿੰਨਾ ਖੁੱਲਾ ਹੋ ਗਿਆ ਕਮਰਾ।
ਜਦੋਂ ਬੈੱਡ ਏਦਾਂ ਲੱਗਣੇ ਨਾ ਤੇ ਸਾਹਮਣੇ ਤਰੀਕੇ ਨਾਲ, ਬੈੱਡ ਵੀ ਕੋਈ ਗਲਤ ਤਰੀਕੇ ਨਾਲ ਲੱਗੇ ਸੀ ਸਾਰੇ।
ਹੁਣ ਵੀ ਉੱਥੇ ਲੱਗਣਾ ਪੱਖਾ ਹੀ ਇੱਧਰ ਨੂੰ।
ਕਿੱਦਾਂ ਉਹ ਉਦਾਂ ਲੱਗਣੇ ਹੁਣ, ਏਦਾਂ ਲੱਗਣੇ ਹੁਣ।
ਪੱਖਾ ਇਹਨਾਂ ਨਾਲ ਪੱਖਾ ਫਿਰ ਇੱਧਰ ਨੂੰ ਕਰ ਲੈਣਾ।
ਹੁਣ ਸਿਆਲ ਆ ਤਾਂ ਅੱਗੇ ਕਿਹੜਾ ਹਵਾ ਆਉਂਦੀ ਸੀ, ਇੱਥੇ ਲੱਗੇ ਸੀ।
ਉਹ ਉੱਥੇ ਦਾ ਲਾਉਣਾ ਸੀ ਹਵਾ ਨਿਕਲਣਾ ਸੱਤ ਅੱਠ ਤੇ ਆਈ।
ਨਹੀਂ ਲਾਏ ਬੈੱਡ ਤੁਹਾਡੇ ਗਲਤ ਜਗ੍ਹਾ ਲੱਗੇ ਆ, ਲੱਗੇ ਵੀ ਗਲਤ ਜਗ੍ਹਾ ਤੇ ਸੀ ਬੈੱਡ। ਬੈੱਡ ਤੁਹਾਨੂੰ ਡੈਡੀ ਪਤਾ ਕਿੱਥੇ ਲਾਉਣੇ ਚਾਹੀਦੇ ਆ? ਇੱਥੇ ਲੱਗ ਪਵੇ ਸੋਫਾ, ਤੇ ਜਿਹੜੇ ਬਾਕੀ ਦੋ ਸੋਫੇ ਉਹ ਲੱਗ ਜਾਣ ਉਧਰ, ਏਦਾਂ ਬਣੇ ਸੈਟਿੰਗ।
ਡੱਬੇ ਤਾਂ ਬੂਹੇ ਦੇ ਮੂਹਰੇ ਨਹੀਂ ਆਇਆ ਬੈੱਡ।
ਫੇਰ ਕੀ ਹੋਇਆ? ਬਹੁਤ ਹੈ
ਉਹਦਾ ਉਹਦੇ ਸੋਹਣੇ ਫਿਰ ਕਿਆ ਕਹਿਣਾ, ਬੈੱਡ ਲੱਗ ਗਿਆ ਇੱਧਰ, ਉੱਥੇ ਲੱਗ ਗਿਆ ਸੋਫਾ।
ਆਹੋ, ਤੇ ਕਹਿੰਦਾ ਬੈੱਡ ਇੱਧਰ ਹੋਣਾ।
ਏਦਾਂ ਲੱਗਣੇ ਆ। ਆਹ ਦੇਖੋ, ਇੱਥੇ ਬੈੱਡ ਲੱਗ ਗਏ, ਇੱਧਰ ਸੋਫਾ ਲੱਗ ਗਿਆ ਕੰਧ ਦੇ ਨਾਲ। ਇੱਥੇ ਬੈਠਣਾ ਹੀ ਸਾਰਿਆਂ ਨੇ, ਸਿਆਲ ਸਾਰਿਆਂ ਨੇ ਇੱਥੇ ਬੈਠਣਾ।
ਇਹ ਕਹਿੰਦੀ ਦਰਵਾਜ਼ੇ ਦੇ ਮੋਹਰੇ ਹੀ ਬੈੱਡ ਹੋਣ ਇਦਾਂ, ਜਿੱਦਾਂ ਉੱਧਰ ਆ, ਇੱਥੇ ਬੈੱਡ ਮੋਹਰੇ ਆਣ, ਉੱਧਰ ਵੀ ਸੋਫਾ ਲਾ ਜੇ, ਇੱਧਰ ਵੀ ਲੱਗ ਜੇ, ਆਲੇ ਦੁਆਲੇ ਸੋਫੇ ਲੱਗ ਜਾਣ, ਗੱਭੇ ਬੈੱਡ ਹੋ ਜੇ।
ਮੋਹਰੇ ਬੈੱਡ।
ਉਹ ਪਤਾ ਕਿੰਨਾ ਵਧੀਆ ਬਣਨਾ, ਜਿੱਦਾਂ ਹੁਣ ਕੋਈ ਆਇਆ ਗਿਆ ਸਾਡੇ ਬੈੱਡ ਤੇ ਜਿਹੜਾ ਬੈਠਾ ਉਹਨਾਂ ਵੀ ਗੱਲਾਂ ਬਾਤਾਂ ਕਰੋ, ਸੋਫੇ ਤੇ ਬੈਠੇ ਵਾਲਿਆਂ ਨਾਲ ਵੀ ਗੱਲਾਂ ਬਾਤਾਂ, ਉਧਰਲਿਆਂ ਨਾਲ ਵੀ ਗੱਲਾਂ ਬਾਤਾਂ। ਏਦਾਂ ਇੱਥੇ ਬੈੱਡ ਲੱਗੇ ਹੁੰਦੇ ਆ, ਸੋਫੇ ਉਹ ਉੱਥੇ ਹੁੰਦੇ ਆ, ਨਾ ਕੋਈ ਬੈਠਣ ਜੋਗਾ ਨਾ ਵਾਸਤਾ। ਕਰਾਂਗੇ ਸੈਟਿੰਗ ਜਦੋਂ ਬਣੂਗਾ।
ਪਹਿਲੇ ਇਹ ਤਾਂ ਦੇਖੋ ਕੀ ਕੀ ਹੁੰਦਾ, ਇੰਨਾ ਕੁ ਟੁੱਟ ਗਿਆ ਅੱਜ।
ਹਾਲੇ ਤਾਂ ਬਹੁਤ ਕੰਮ ਪਿਆ ਆ, ਹਾਲੇ ਤਾਂ ਸਟਾਰਟਿੰਗ ਹੋਈ ਆ, ਹਾਲੇ ਪਤਾ ਨੀ ਥੋੜਾ 10 ਦਿਨ ਲੱਗ ਜਾਣੇ, ਖਰਾ ਮਹੀਨਾ ਹੀ ਲੱਗ ਜਾਣਾ, ਖਰਾ ਪਤਾ ਮਹੀਨੇ ਲੱਗ ਜਾਣਾ ਮੈਨੂੰ ਲੱਗਦਾ।
ਸਟਾਰਟ ਹੀ ਹੋਇਆ ਤਾਂ ਹੁਣ ਆਹ ਤੋੜ ਦਿੱਤਾ ਸਾਰਾ ਹੀ। ਹੁਣ ਆਹ ਥੱਲੇ ਜਿਹੜਾ ਖਲਾਰਾ ਆ, ਇਹ ਸਾਰਾ ਪਹਿਲੇ ਚੱਕਣਾ ਪੈਣਾ ਜਿੰਨਾ ਵੀ ਆ।
ਇੱਕ ਮਹੀਨਾ, ਇੱਕ ਮਹੀਨਾ ਪੂਰਾ ਲੱਗ ਜਾਣਾ, ਤੁਸੀਂ ਦੇਖ ਲਿਓ। ਹਨਾ ਅੰਮੀ?
44 ਸਾਲ ਹੋ ਗਏ ਮਾਤਾ ਮਕਾਨ ਪਾਏ ਨੂੰ, 44 ਸਾਲ।
ਹੈ। ਆਹ ਸਾਡੇ ਵਿਆਹ ਤੋਂ ਪਹਿਲਾਂ ਪਾਇਆ।
ਬਾਪੂ ਕਹਿੰਦਾ ਪਾਏ ਮੈਂ ਸੀਗੇ।
ਆਹੋ, ਤੇ ਹੋਰ ਕਿਹਨੇ ਪਾਇਆ ਹੁਣ?
ਆਹ ਦੇਖੋ ਜੀ, ਪਹਿਲੇ ਕੁੰਡੀਆਂ ਇਦਾਂ ਨਹੀਂ ਹੁੰਦੀਆਂ ਸੀਗੀਆਂ ਉਹਦੇ। ਕਿੰਨੀ ਵਧੀਆ ਚੀਜ਼ ਆ। ਆਪਸ਼ਨ ਤਿੰਨ ਆ ਕੱਪੜਾ ਟੰਗਣ ਨੂੰ ਇਹਦੇ ਵਿੱਚ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਜਿੱਧਰ ਨੂੰ ਮਰਜ਼ੀ ਕਰ ਲਓ। ਤੇ ਅੱਜ ਕੱਲ੍ਹ ਕਿੰਨਾ ਸਮਾਂ ਚੇਂਜ ਹੋ ਗਿਆ ਹੈ। ਫਿਰ ਉਸ ਤੋਂ ਬਾਅਦ ਆਹ ਆਈਆਂ ਕੁੰਡੀਆਂ। ਹੁਣ ਇਹਨਾਂ ਤੋਂ ਬਾਅਦ ਵੀ ਬਹੁਤ ਕੁਛ ਅੱਗੇ ਆ ਗਿਆ ਹੈ। ਤੇ ਇਹ ਲਾਈ ਸੀਗੀ, ਕਿੱਦਾਂ ਲਾਈ ਹੈ? ਲੱਕੜ ਦੇ ਵਿੱਚ ਲਾਈ ਹੈ ਖਰੇ। ਕੱਢ ਕੇ ਦੇਖਦੇ ਆਪਾਂ, ਮੈਂ ਕੱਢਣ ਲੱਗਾ ਇਹਨੂੰ ਹੁਣ।
ਵਾਲੀ ਕਿੱਲੀ ਬਾਹਰ ਨਿਕਲਣ ਲੱਗੀ ਆ, ਦਿਲ ਵਾਲੀ ਕਿੱਲੀ, ਦਿਲ ਵਾਲੀ ਕਿੱਲੀ ਲੱਗੀ ਲੱਗੀ ਹੁਣ ਬਾਹਰ।
ਵਧੀਆ ਚੀਜ਼ ਇਹ।
ਸਾਡੇ ਘਰੇ ਵੀ ਇਹੀ ਲੱਗੀਆਂ ਸੀ।
ਭੈਣ ਦੀ ਕੀ ਬਾਲਾ ਹੀ ਪਾੜਤਾ ਆਖਰੇ ਵਿੱਚ।
ਮੈਨੂੰ ਇਹ ਦੇਖ ਕੇ ਨਾ ਯਾਦ ਆਉਂਦੀ ਹੁੰਦੀ ਆ ਆਪਣੇ ਘਰ, ਮੈਂ ਕਿਹਾ ਸਾਡੇ ਵੀ ਇੱਦਾਂ ਲੱਗੀ,
ਗੁੱਲਾ ਵਾ ਹੋਣਾ ਮੈਨੂੰ ਦਿੱਤਾ।
ਹੂੰ
ਗੁੱਲੇ ਵਿੱਚ ਹੀ ਲੱਗਣੀ ਸੀ, ਮਾੜੀ ਨੇ ਇਕੱਠੀ ਹੋ ਕੇ ਉਹ ਲੱਗਣੀ ਸੀ।
ਸਾਡੇ ਵੀ ਇਹੀ।
ਵੀ ਨਾ ਗਈਆਂ। ਭੈਣ ਕੀ ਹੈ ਤਾਂ ਗੁੱਲਾ ਹੀ ਧੱਕਤਾ ਵਿੱਚ ਇੱਧਰ ਹੀ।
ਨਹਾਵਾਂ ਫੇ ਮੈਂ? ਕੰਮ ਲੱਗੀ ਆ ਇੱਧਰ ਪੱਟ ਨਹੀਂ ਹੋਣ ਦਈ,
ਦਾਦੂ, ਤੁਸੀਂ ਕਹਿਣਾ ਰੱਖੜੀਆਂ ਕਿੰਨੇ ਦੀਆਂ? ਤੁਸੀਂ ਕਹਿਣਾ ਤੇ ਰੱਖੜੀਆਂ ਨੀ, ਠੀਕ ਆ?
ਨਹੀਂ ਹੁੰਦੀ ਪੱਟ,
ਠੀਕ ਆ ਦਾਦੂ।
ਅੱਖਾਂ ਭਰ ਗਈਆਂ ਮਿੱਟੀ ਨਾਲ ਬੰਦੇ ਦੀਆਂ।
ਇਹਨੂੰ
ਖਲਾਰਾ ਬਹੁਤ ਜ਼ਿਆਦਾ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਆ। ਥੱਲੇ ਬੈਠੇ ਆ ਅਸੀਂ,
ਚੱਕ ਲਓ ਹੁਣ, ਚੱਕੋ ਸਮਾਨ ਸਮੂਨ।
ਚੱਕਦੇ ਆ।
ਆਹ ਸਾਈਕਲ ਹੀ ਢੇੜ ਲਿਆ ਸਾਰਾ।
ਆਹ ਸਾਈਕਲ ਦਾ ਹੀ ਸਮਾਨ ਸਾਰਾ।
ਸਾਈਕਲ ਦਾ ਲੋਹਾ ਬੜਾ ਮਾੜਾ ਸੀਗਾ। ਸਾਈਕਲ ਹੀ ਆ, ਹੋਰ ਕੁਝ ਸੀਗਾ ਇਹ?
ਸਾਈਕਲ ਦਾ ਤਾਂ ਮਾੜਾ ਹੀ ਹੁੰਦਾ। ਹਾਂ, ਇਹ ਤਾਂ ਬਹੁਤ ਹਲਕਾ
ਦਿਖਾ ਲਈ।
ਮੈਂ ਕਿਹਾ ਪਹਿਲਾਂ ਹੀ ਬਾਹਰ ਨਿਕਲ।
ਨਹੀਂ, ਫੇਰ ਵੀ
ਰੋਜ਼ ਨਹੀਂ ਦਾਣੇ ਛੱਡੋ, ਅੱਜ ਆਟਾ ਨਹੀਂ ਦਵਾ।
ਹੈ।
ਰੋਜ਼ ਨੂੰ ਕਹਿੰਦਾ ਦਾਣੇ ਛੱਡੋ।
ਅੱਜ ਫੇਰ ਰੋਟੀ ਦਾ ਵਿਹਲੇ।
ਇਹ ਹੀ ਆ ਸਾਫ।
ਕੰਮ ਤੇ ਰੋਜ਼ ਨਹੀਂ ਕੋਈ ਦਾਣੇ ਜਾਂਦਾ ਦਾ ਆਟਾ ਨਹੀਂ।
ਚਲੋ ਜੀ, ਅੱਜ ਫੇਰ ਰੋਟੀ ਨਹੀਂ ਪੱਕਣੀ ਨਾ।
ਨਾ ਛੱਡਿਆ ਤੇ ਨਾ ਉੱਥੋਂ ਲੈ ਆਏ ਆਟਾ।
ਚੱਲ ਡੈਡੀ ਕਾ ਛੱਡਿਆ।
ਅੱਜ ਰੋਟੀ ਨਹੀਂ ਪੱਕਣੀ
ਚਲੋ ਜੀ, ਅੱਜ ਰੋਟੀ ਨਹੀਂ ਪੱਕੂਗੀ,
2 ਕਿਲੋ ਆਟਾ ਲਿਆ।
ਪ੍ਰਧਾਨ, ਅੱਜ ਰੋਟੀ ਨਹੀਂ ਪੱਕਣੀ।
ਉਹ ਕਰਨੀ ਕਰ ਲੈਣੀ ਦਾਣਾ।
ਪ੍ਰਧਾਨ ਗੱਡੀ ਲਿਆ, ਅੱਜ ਰੋਟੀ ਨਹੀਂ ਪੱਕਣੀ ਕਹਿੰਦੇ ਅੱਜ।
ਅੱਜ ਰੋਟੀ ਕੈਂਸਲ ਜੀ ਸਾਡੇ ਘਰੇ। ਕੀ ਤੇਰੇ ਆ ਜਾਣੀ ਆ ਸਾਰੇ
ਨਹੀਂ ਆ, ਨਹੀਂ ਆ, ਚਾਹ ਦੁਨੀਆ ਇਹ।
ਇੱਕ ਕਹਿੰਦੇ ਕਿ ਇੱਕ ਕੈਪਰੀ ਕੱਪੜੇ ਨਵੇਂ ਪਾ ਕੇ ਕੰਮ ਕਰਿਆ ਕਰੋ ਕਹਿੰਦੇ।
ਨਵੇਂ ਪਾ ਗਏ।
ਆਹ ਕੱਲ ਕਮੈਂਟ ਆਇਆ,
ਦਿਮਾਗ ਖਰਾਬ ਹੋਇਆ ਤੁਹਾਡਾ?
ਕਮੈਂਟ ਆਏ, ਕਹਿੰਦੇ ਕੱਪੜੇ ਨਵੇਂ ਪਾ ਕੇ ਕੰਮ ਕਰਿਆ ਕਰੋ, ਅੱਜ ਦੇ ਕੱਪੜੇ ਨਾ ਪਾਇਆ ਕਰੋ।
ਹਾਏ ਹਾਏ, ਪਾ ਲਓ ਨਵੇਂ ਪੈਂਟ ਕਮੀਜ਼ ਕੱਢੋ। ਫੇਰ ਕੰਮ ਨਹੀਂ ਕਰਤਾ, ਫੇਰ ਤਾਂ ਐਕਸ਼ਨ ਹੀ ਮਾਰੂੰਗੇ ਤੁਸੀਂ, ਫੇਰ ਤਾਂ ਐਕਸ਼ਨ ਹੀ ਵੱਜਣੇ, ਕੰਮ ਤਾਂ ਘੱਟ ਹੀ ਹੋਣਾ ਨਵੇਂ ਕੱਪੜਿਆਂ 'ਚ।
ਆ ਕੱਢੀਏ ਬਾਹਰ ਇੱਟਾਂ।
ਮੈਨੂੰ ਵੀ ਕਹਿੰਦੇ ਰਹਿੰਦੇ ਆ ਉਹ ਕੰਮ ਵੇਲੇ ਹੁਣ ਫੜੇ ਪੁਰਾਣੇ ਪਾਉਣੇ ਕਿ ਨਵੇਂ ਪਾ ਲਈਏ।
ਇੱਟਾਂ ਉੱਟਾਂ ਸਾਫ਼ ਕਰ ਲਓ ਹੁਣ।
ਇੱਟਾਂ ਸਾਫ਼ ਹੋਣ ਲੱਗੀਆਂ ਹੁਣ। ਮੈਂ ਫੇਰ ਹੋਵਾਂ ਤਿਆਰ।
ਹੋਰ ਹੋਰ
ਬੱਦਲ ਤਾਂ ਅੱਗੇ ਹੋ ਗਿਆ ਦਿੱਤਾ ਬੱਦਲ, ਹਾਏ ਹਾਏ।
ਇੱਦਾਂ ਹੀ ਰਹਿਣ ਦਾ, ਇੱਦਾਂ ਹੀ ਲਾ ਦਾਂਗੇ ਨਾਲ।
10 ਦੀ ਇਹ ਆਹ ਉਹਦੀ ਆ।
ਸਾਫ਼ ਕੀ ਕਰਨਾ, ਇੱਦੇ ਲਾ ਦਿਓ ਤੇ ਸੀਮੈਂਟ ਦਾ ਮੂਹਰੇ ਭਾਰੀ ਦੇਣਾ।
ਕਰਨੀ ਆ ਸਾਫ਼।
ਸੀਮੈਂਟ ਲਾਉਣਾ ਪੈਣਾ। ਕਰੋ ਸਾਫ। ਹੁਣ ਦੇਖੋ ਮੇਰਾ ਕਿੰਨਾ ਬੁਰਾ ਹਾਲ, ਕੱਟੇ ਮਿੱਟੀ ਨਾਲ ਤੇ ਸਿਰ ਵੀ ਧੋ ਲਵਾਂ ਤੇ ਨਹਾ ਵੀ ਲਵਾਂ, ਫਿਰ ਆਪਾਂ ਬਣਾਉਂਦੇ। ਤੁਹਾਨੂੰ ਮੈਂ ਆਪਣਾ ਦਿਖਾਉਂਦੀ ਆ ਨਵਾਂ ਸੂਟ, ਜ਼ਰੂਰ ਦੇਖਿਓ ਤੇ ਕਮੈਂਟ ਕਰਿਓ ਕਿੱਦਾਂ ਦਾ। ਜੀ ਮੈਂ ਨਹਾ ਨੂੰ ਲਿਆ ਸੀ ਤੇ ਮੈਂ ਹੋ ਗਈ ਸੀ ਤਿਆਰ ਤੇ ਆਪਾਂ ਬਣਾਈਆਂ ਹੁਣ ਵੀਡੀਓ। ਧੁੱਪ 'ਚ ਹੋ ਗਿਆ ਬੁਰਾ ਹਾਲ। ਆਹ ਸੂਟ ਪਾਇਆ ਸੀ ਤੇ ਮੈਂ ਪਲਾਜੋ ਸੂਟ, ਤੇ ਦੱਸਿਓ ਕਿਵੇਂ ਦਾ ਲੱਗਿਆ। ਤੇ ਗਰਮੀ ਬਹੁਤ ਜ਼ਿਆਦਾ ਆ ਤੇ ਗਰਮੀ 'ਚ ਨਹਾ ਨੂੰ ਕੇ ਹੋਏ ਤੇ ਵੀਡੀਓ ਬਣਾਈਆਂ। ਤੇ ਹੁਣ ਜਿਹੜਾ ਆਹ ਸਾਡਾ ਕੰਮ ਆ ਇਹ ਆਪਾਂ ਹੁਣ ਕਰਨਾ ਹੈ, ਕੱਪੜੇ ਚੇਂਜ ਕਰ ਲੈਣੇ। ਮੈਂ ਬਸ ਨਹਾ ਨੂੰ ਲਿਆ ਸੀ ਤੇ ਵੀਡੀਓ ਹੀ ਬਣ ਗਈਆਂ। ਹੁਣ ਮੈਂ ਕਿਹਾ ਸਾਰਾ ਸਾਫ ਸਫਾਈ ਕੀਤੀ ਜਾਵੇ। ਲਓ ਜੀ ਆਪਾਂ ਨਹਾ ਨੂੰ ਲਿਆ ਸੀ ਤੇ ਕੱਪੜੇ ਕੁਪੜੇ ਪਾ ਲਏ ਸੀ ਤੇ ਹੁਣ ਆਪਾਂ ਆ ਗਏ ਆ ਵੀਡੀਓ ਬਣਾ ਕੇ। ਤੇ ਗਰਮੀ ਬਹੁਤ ਜ਼ਿਆਦਾ ਸੀ, ਬਾਹਰ ਵੀਡੀਓ ਬਣਾਈਆਂ।
ਬਣ ਕੇ ਫਲਾਈ ਆਵਾਂ ਜੇ ਮੈਂ ਬੁਲਾਵਾਂ ਹਾਣ ਦੀਏ, ਨੀ ਮੈਂ ਬਣ ਕੇ ਫਲਾਈ।
ਇਹਨਾਂ ਨੇ ਵੀ ਨਹਾ ਲਿਆ। ਸਾਡੀਆਂ ਰੀਲਾਂ ਤੁਸੀਂ ਦੇਖ ਸਕਦੇ ਆ ਇੰਸਟਾਗ੍ਰਾਮ ਤੇ YouTube ਤੇ ਵੀ ਆਉਂਦੀਆਂ ਨੇ। ਬਾਕੀ ਜਸਲੀਨ ਨੇ ਵੀ ਨਹਾ ਲਿਆ, ਸਹਿਜ ਨੇ ਵੀ ਨਹਾ ਲਿਆ।
ਤੇ ਮੈਂ
ਮੰਮੀ ਤੁਸੀਂ ਨਹਾਤਾ ਨਾ? ਮੰਮੀ ਹੁਣ ਲੱਗਿਆ ਨਹਾਉਣ ਤੇ ਮੈਂ ਹੁਣ ਸਹਿਜ ਤੇ ਜਸਲੀਨ ਨੂੰ ਫੜਨਾ।
ਦੱਸਿਆ ਨੂੰ ਕਿੱਦਾਂ ਫਲਾਈ ਹੋਣਾ। ਫਲਾਈ ਮੈਂ ਦੱਸਿਆ ਕਿੱਦਾਂ ਹੋਣਾ, ਕਿੱਦਾਂ ਹੋਣਾ।
ਬਸ ਕਰਿਆ ਕਰੋ, ਹਾਂ ਲੈ ਲਓ।
ਬਣ ਕੇ ਫਲਾਈ ਆਵਾਂ ਜੇ ਮੈਂ ਬੁਲਾਵਾਂ ਹਾਣ ਦੀਏ।
ਤੇ ਆਹ ਸਾਡਾ ਖਲਾਰਾ ਪਿਆ ਆ। ਹੁਣ ਮੈਂ ਲੱਗੀ ਆ ਜੀ ਕੱਪੜੇ ਚੇਂਜ ਕਰਨ। ਮੈਂ ਕੱਪੜੇ ਚੇਂਜ ਕਰਕੇ ਤਾਂ ਫੇਰ ਆਪਾਂ ਖਲਾਰਾ ਚੱਕਦੇ ਆ ਸਾਰਾ। ਹੁਣ ਖਲਾਰਾ ਬਹੁਤ ਜ਼ਿਆਦਾ ਆ।
ਤੇ ਹੁਣ ਆਪਾਂ ਨਹਾ ਧੋ ਲਿਆ ਜੀ, ਕੰਮ ਸਾਰਾ ਕਰ ਲਿਆ ਆ, ਡਿਸਕਨੈਕਟ ਕਰ ਲਿਆ ਸਾਰਾ।
ਤੇ ਸਾਰੇ ਕਹਿੰਦੇ, ਇਹ ਕਈ ਕਹਿੰਦੇ ਆ ਵਿੱਚ ਕਿ ਕੱਪੜੇ ਨਵੇਂ ਕਰਕੇ ਬਣਾ ਕੇ ਪਾ ਕੇ ਕੰਮ ਕਰਿਆ ਕਰੋ। ਕਰੋ ਬਈ ਕੱਪੜੇ ਨਵੇਂ ਪਾ ਕੇ ਕੰਮ। ਜਾਓ ਜੀ।
ਦੇਖ ਵੇ ਪਾਗਲੀ ਆ ਕਰੇ, ਮੈਂ ਕਹਿੰਦਾ ਇਹ
ਉਹ ਹਾਂ ਹਾਂ ਬਸ ਹੁਣ ਲੱਗਾ ਸਿਰ ਪਾਟਣ।
ਦੱਸ ਦਿਮਾਗ ਖਰਾਬ ਕਰੇ ਤਾਂ ਮੈਂ ਦੇਖ ਦੇ ਤਾਂ
ਇਹ ਕੀ ਹੋਇਆ? ਗਈਆਂ ਕਿੱਦਾਂ?
ਮੈਂ ਪਿਆ ਨਾ ਧੱਕਾ ਮਾਰਿਆ।
ਪਿਆ ਨਾ, ਮੈਂ ਉਹ ਤੱਕ ਗਿਆ ਮਗਰ ਇੱਟਾਂ ਪਈਆਂ।
ਉਹ ਹੱਸਿਆਂ ਦਾ ਰਸਤਾ ਬਣ ਜਾਣਾ ਇਹ।
ਪਾਗਲ ਦੀ ਨਾ ਹੋਵੇ।
ਸੌਰੀ ਸੌਰੀ,
ਸੜਕਾਂ ਲੱਗੀ।
ਲੈ ਲਓ ਸਾਰਾ ਸੂਟ ਦਾ ਮਜ਼ਾ ਖਰਾਬ ਹੋ ਗਿਆ।
ਆਹ ਤਾਂ ਪੈਰ ਹਿੱਲ ਹੋ ਗਿਆ।
ਹਾਏ ਹਾਏ, ਉਹ ਉੱਤੇ ਮੂੰਹ ਵੱਜਾ।
ਸੌਰੀ। ਚਲੋ ਦੋਸਤੋ, ਹੁਣ ਮੈਂ ਕੱਪੜੇ ਚੇਂਜ ਕਰ ਲਵਾਂ ਤੇ ਆਪਾਂ ਖਲਾਰਾ ਚੱਕਣਾ ਉਹ ਵਾਲਾ, ਤੇ ਫਿਰ ਆਪਾਂ ਚੱਕਦੇ ਆਂ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। ਤੇ ਬਾਕੀ ਦਾ ਟ੍ਰੀਟਮੈਂਟ ਹੁਣ ਕਰਦੇ ਆਂ। Bye bye.